ਟਰਸਟ ਕਪੂਰਥਲਾ। ਅੱਜ ਅਸੀਂ ਇਹ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਅਤੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਆ, ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਜਿਹੜਾ ਆ ਉਹ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਅਤੇ ਪਰਮਜੀਤ ਸਿੰਘ ਦੇ ਖਿਲਾਫ ਜਿਹੜਾ ਦੇਣ ਆਏ ਸੀਗੇ।
ਜੀ। ਜੀ।
ਤੇ ਅਸੀਂ ਇਹ ਮੰਗ ਪੱਤਰ ਜਿਹੜਾ ਆ ਇਹ ਇਸ ਸੰਬੰਧ 'ਚ ਦਿੱਤਾ ਹੈ ਕਿ ਜਿਹੜਾ ਕਿ ਇਹਨਾਂ ਨੇ ਪਿਛਲੀ ਦਿਨੀ ਇਹ ਤੀਹ ਤਰੀਕ ਨੂੰ ਇੱਕ ਜਿਹੜਾ ਕਿ ਇਹਨਾਂ ਨੇ ਇੱਕ ਪ੍ਰਦਰਸ਼ਨ ਕੀਤਾ ਇੱਕ ਚਲਾਨ ਨੂੰ ਲੈ ਕੇ, ਕਿ ਜਿਹੜਾ ਕਿ ਇਹਨਾਂ ਨੇ ਇਹ ਮਾਰਕਫੈੱਡ ਚੌਂਕ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਸੀ। ਪ੍ਰਦਰਸ਼ਨ ਦੇ ਵਿੱਚ ਇਹਨਾਂ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਸੀਐਮ ਸਾਹਿਬ ਦੀ ਇੱਕ ਤਸਵੀਰ ਬੈਨਰ 'ਚ ਲਗਾ ਕੇ ਜਿਹੜੀ ਦਸਤਾਰ ਵਾਲੀ ਜਿਹੜੀ ਪੱਗ ਆ ਉਹ ਪੈਰਾਂ 'ਚ ਰੋਲੀ ਗਈ ਆ। ਇਹ ਪੱਗ ਜਿਹੜੀ ਆ ਇਹ ਸਾਨੂੰ ਜਿਹੜੀ ਗੁਰੂਆਂ ਪੀਰਾਂ ਦਿੱਤੀ ਦਾਤ ਆ ਸਾਨੂੰ, ਇਹ ਪੰਜਾਬ ਦੀ ਸ਼ਾਨ ਆ। ਇਹ ਜਿਹੜੀ ਪੱਗ ਜਿਹੜੀ ਇਹਨਾਂ ਨੇ ਪੈਰ 'ਚ ਰੋਲੀ ਆ, ਇਹ ਬੜੀ ਮੰਦਭਾਗੀ ਗੱਲ ਆ। ਇਹ ਮੈਂ ਸਮਝਦਾ ਆ ਕਿ ਇਹ ਜਿਹੜੇ ਲੀਡਰ ਆ ਇਹ ਮੰਦਬੁੱਧੀ ਲੋਕ ਆ, ਕਿ ਜਿਹੜੇ ਕਿ ਮੰਦਬੁੱਧੀ ਲੋਕ ਜਿਹੜੇ ਆ ਇਹ ਕੰਮ ਕਰਦੇ ਆ। ਇਹਨਾਂ ਨੇ ਬਿੱਟੂ ਜਿਹੜਾ ਬਿੱਟੂ ਏਕਤਾ ਪਾਰਟੀ ਦਾ ਪ੍ਰਧਾਨ ਅਤੇ ਪਰਮਜੀਤ ਸਿੰਘ ਅਤੇ ਹੋਰ ਅਣਪਛਾਤੇ ਵਿਅਕਤੀਆਂ ਨੇ ਜਿਹੜੇ ਕਿ ਇਹ ਪੱਗ ਰੋਲੀ ਆ। ਸੀਐਮ ਜਿਹੜਾ ਮਰਜ਼ੀ ਹੋਵੇ, ਸੀਐਮ ਜਿਹੜਾ ਮਰਜ਼ੀ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਪਰ ਸਾਡੇ ਜਿਹੜੀ ਕਿ ਆ ਪੱਗ ਪੰਜਾਬ ਦੀ ਸ਼ਾਨ ਜਿਹੜੀ ਆ, ਇਹ ਪੱਗ ਜਿਹੜੀ ਆ ਇਹ ਪੈਰਾਂ 'ਚ ਰੋਲੀ ਆ, ਉਹਦਾ ਜਿਹੜਾ ਆ ਸਾਰੀਆਂ ਵੱਖ ਵੱਖ ਜਥੇਬੰਦੀਆਂ ਵੱਲੋਂ ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਦੇ ਕੇ ਆਏ ਆ ਜੀ।
ਤੁਸੀਂ ਹੁਣ ਮੰਗ ਪੱਤਰ ਕਿਹਨੂੰ ਦੇ ਕੇ ਆਏ ਹੋ? ਔਰ ਇਹ ਸੀਐਮ ਦੇ ਨਾਲ ਹੋਮ ਮਿਨਿਸਟਰ ਵੀ ਹੈਗੇ ਨੇ, ਕਪੂਰਥਲਾ ਪੁਲਿਸ ਕੁਛ ਕਰ ਰਹੀ ਹੈ?
ਕਪੂਰਥਲਾ ਸੀ ਹਾਂਜੀ, ਮੈਡਮ ਲਲਿਤਾ ਸਕਲਾਨੀ ਜੀ ਜਿਹੜੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ, ਉਹਨਾਂ ਨੂੰ ਵੀ ਇੱਕ ਮੰਗ ਪੱਤਰ ਜਿਹੜਾ ਆ ਸਾਡੇ ਵਿਕਾਸ ਮੋਮੀ ਜੀ ਖੜ੍ਹੇ ਆ, ਉਹਨਾਂ ਦੇ ਰਾਹੀਂ ਜਿਹੜਾ ਆ ਉਹ ਭੇਜਿਆ ਆ।
ਕੋਈ ਆਸ਼ਵਾਸਨ ਮਿਲਿਆ?
ਫੋਨ ਦੇ ਉੱਤੇ ਨਹੀਂ ਆਏ ਆ ਉਹ, ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਭਰੋਸਾ ਦਿੱਤਾ ਐਸਐਸਪੀ ਸਾਹਿਬ ਨੇ ਕਿ ਜਲਦੀ ਤੋਂ ਜਲਦੀ ਜਿਹੜੀ ਅਸੀਂ ਇਹ ਕਾਨੂੰਨੀ ਕਾਰਵਾਈ ਇਹਦੇ ਖਿਲਾਫ ਕਰਾਂਗੇ।